ਹਾਂਜੀ ਮਿੱਤਰੋ, ਹੋਰ ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਜੀ, ਜਾਨਵਰ ਸੈੱਟ ਆ ਜੀ? ਲਓ ਜੀ, ਇੱਧਰ ਕੱਢ ਲਏ ਆਪਾਂ ਬੱਚੇ ਜਾਲਾਂ ਦੇ ਵਿੱਚ ਜਿਹੜੇ ਉਡਾਉਣੇ ਆਪਾਂ, ਤੇ ਉੱਧਰ ਬੱਚੇ ਬਹਾ ਤੇ ਆਪਾਂ ਛੋਟੇ ਛਤਰੀਆਂ ਦੇ ਉੱਤੇ, ਤੇ ਇੱਕ ਬੱਚਾ ਹੋਰ ਨਵਾਂ ਬਹਾਤਾ, ਉਹ ਵੀ ਦਿਖਾਉਣੇ ਆ ਤੁਹਾਨੂੰ। ਆਹ ਘੁੱਗੀ ਰੰਗੇ ਦਾ ਭਰਾ ਵਾ ਛੋਟਾ, ਤੁਹਾਨੂੰ ਦਿਖਾਉਣੇ ਆ। ਬਸ ਇਹ ਨਾ ਮਿਲਾ ਕੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਇੱਕ ਘੁੱਗੀ ਰੰਗਾ ਹੋਰ ਕੱਢ ਲਿਆ ਜੀ ਆਪਣੇ ਕੋਲ। ਇੱਕ ਘੁੱਗੀ ਰੰਗਾ ਆਹ ਹੈਗਾ, ਦੋ ਬਣ ਗਏ ਘੁੱਗੀ ਰੰਗੇ। ਇਹਨੂੰ ਤਾਂ ਛੱਡਣ ਲੱਗੇ ਉਡਾਉਂਦੇ ਆਪਾਂ, ਚਿੱਟੀਆਂ ਅੱਖਾਂ ਦਾ। ਤੇ ਇੱਧਰ ਇਹਨਾਂ ਨੂੰ ਵੀ ਕੱਢ ਦਿੰਨੇ ਸਾਰਿਆਂ ਨੂੰ, ਇੱਕ ਬੱਚਾ ਨਹੀਂ ਉਡਾਉਣਾ ਗਾ। ਆਹ ਰੱਤਾ ਜੀ। ਆਹ ਬੱਚੇ ਨੂੰ ਨਹੀਂ ਛੱਡਦੇ ਆਪਾਂ ਇਹਨੂੰ, ਬਸ ਆਪਾਂ ਜਦੋਂ ਉਹਨਾਂ ਨੂੰ ਉਡਾ ਤਾ ਛਤਰੀ ਵਾਲਿਆਂ ਨੂੰ ਤੇ ਬਾਅਦ ਚ ਇਹਨੂੰ ਛਤਰੀ ਤੇ ਬਹਾ ਦਾਂਗੇ ਆਪੇ, ਜਦੋਂ ਉੱਡਿਆ ਆਪਦੀ ਮਰਜ਼ੀ ਨਾਲ ਤੇ ਉੱਡ ਜੂਗਾ। ਤੇ ਹੁਣ ਉਹ ਬੱਚਿਆਂ ਨੂੰ ਉਡਾ ਦਈਏ ਬਾਈ ਆਪਾਂ। ਲਓ ਜੀ, ਛੱਡ ਤੇ ਆ। ਘੁੱਗੀ ਕਿੱਧਰ ਆ ਗਈ? ਲਾ, ਛੋਟੀ ਛਤਰੀ ਤੇ ਬਹਿ ਗਈ ਆ ਗਈ। ਇਹਨੂੰ ਉਡਾਉਂਦੇ ਫੇਰ। ਕੀ ਗੱਲ, ਤੂੰ ਕਾਹਤੋਂ ਆ ਗਈ ਹੈਂ? ਜੀ ਨਹੀਂ ਕਰਦਾ ਉੱਡਣ ਨੂੰ? ਲਓ ਜੀ, ਗਈ ਹੁਣ। ਤੇ ਆਹ ਬੱਚੇ ਨੂੰ ਬਾਈ ਆਪਾਂ ਉਹ ਬੱਚਿਆਂ ਦੇ ਨਾਲ ਹੀ ਬਹਾ ਦਿੰਨੇ ਆ। ਆਹ ਚੀਂ ਚੀਂ ਕਰਦਾ ਇਹ ਤਾਂ। ਆਹ ਬੱਚਾ ਤੇ ਬਾਈ ਉਹ ਜਿਹੜਾ ਬੱਚਾ ਬੈਠਾ, ਇਹ ਦੋਨੇ ਭਾਈ ਆ। ਤੇ ਇੱਕ ਆਪਾਂ ਉਡਾ ਤਾ ਇਹਨਾਂ ਦਾ ਭਾਈ ਤੀਜਾ, ਲਾਲ ਚੀਨਾ ਜਿਹੜਾ ਬਗਲ ਤੇ ਡੰਡੇ ਵਾਲਾ। ਤਿੰਨ ਹੋ ਗਏ ਆਪਣੇ ਕੋਲੇ, ਤੇ ਚੌਥਾ ਮਗਰ ਕੱਢਿਆ ਹੋਇਆ ਇਹਨਾਂ ਦਾ। ਤੇ ਇਹਦੇ ਨਾਲ ਦੇ ਦੋ ਹੋ ਗਏ, ਇੱਕ ਘੁੱਗੀ ਪਹਿਲਾਂ ਉਡਾਤੀ ਆ, ਤੇ ਇਹਨਾਂ ਨਾਲ ਦੇ ਵੀ ਇੱਕ ਇੱਕ ਹੀ ਆ ਦੋਨੇ। ਆਹ ਚੀਨਾ ਜਿਹਾ ਤੇ ਆਹ ਚਿੱਟਾ, ਇਹ ਵੀ ਇੱਕ ਇੱਕ ਹੀ ਆ ਜੀ।
ਤੇ ਉਹ ਰੱਤਾ ਵੀ ਕੱਲਾ ਹੀ ਆ। ਲਓ ਜੀ, ਆਪਣਾ ਆਹ ਬੱਚਾ ਵੀ ਉੱਡ ਗਿਆ ਟੌਰੀ ਟੂਸੇ ਵਾਲਾ, ਜਿਹੜਾ ਇਹਨਾਂ ਨਾਲ ਬਿਠਾਇਆ ਸੀਗਾ, ਛੋਟਾ ਬੱਚਾ। ਇਹਨੂੰ ਬਹਾਉਨੇ ਆ ਕਿਸੇ ਨਾਲ ਭੜਕਾ ਕੇ ਜੀ। ਬੱਚਾ ਬਾਈ ਆਪਣਾ ਉਹ ਸਪੈਦਿਆਂ ਦੇ ਮਗਰ ਜਾ ਕੇ ਨਾ ਕੋਠੀ ਦੇ ਉੱਤੇ ਬੈਠ ਗਿਆ, ਜਿਹੜਾ ਹੁਣ ਉੱਡਿਆ ਸੀ ਟੌਰੀ ਟੂਸੇ ਵਾਲਾ। ਤੇ ਆਹ ਬੱਚਾ ਵੀ ਚਿੱਟਾ ਜਿਹਾ ਵੀ ਹੁਣ ਉੱਡਣ ਲੱਗ ਗਿਆ ਯਾਰ, ਉੱਡ ਗਿਆ ਸੀ ਇਹ ਵੀ, ਹੁਣ ਬੈਠਾ ਗੇੜੇ ਜਿਹੇ ਪਾ ਕੇ, ਛੋਟਾ ਹੀ ਹਜੇ ਇਹ। ਤੇ ਉਹਨਾਂ ਚੋਂ ਜਿਹੜੇ ਆਪਾਂ ਪਹਿਲਾਂ ਛੱਡੇ ਸੀ, ਉਹਨਾਂ ਚੋਂ ਆਹ ਬਈ ਲਾਲ ਚੀਨਾ ਬੈਠ ਗਿਆ ਆਪਣਾ ਬਗਲ ਡੰਡੇ ਵਾਲਾ। ਇਹ ਹਜੇ ਤੁਰਿਆ ਜਿਹਾ ਨਹੀਂ, ਗੇੜੇ ਜਿਹੇ ਪਾ ਕੇ ਬਹਿ ਜਾਂਦਾ ਬਸ। ਆਹ ਡੱਬਾ ਵੀ ਫਿਰਦਾ ਤੇ ਉਹ ਕਾਲਾ ਚੀਨਾ ਜਾਂਦਾ ਤੇ ਨਾਲ ਜਾਂਦਾ ਰੱਤਾ ਤੇ ਇੱਕ ਫਿਰਦਾ ਘੁੱਗੀ ਰੰਗਾ ਜਿਹਾ। ਆਹ ਬੱਚਿਆਂ ਨੂੰ ਬਈ ਕਰ ਦਈਏ ਛੋਟਿਆਂ ਨੂੰ ਆਪਾਂ ਹੁਣ ਅੰਦਰ। ਤੇ ਉਹ ਬੱਚਾ ਬਾਈ ਆਪਣਾ ਹਜੇ ਆਇਆ ਨਹੀਂ, ਉਹ ਉੱਥੇ ਹੀ ਬੈਠਾ ਉੱਥੇ ਆਹ ਸਪੈਦਿਆਂ ਦੇ ਮਗਰ ਕੋਠੀ ਤੇ। ਤੇ ਇੱਧਰੋਂ ਦੋ ਬੱਚੇ ਆਪਣੇ ਬੈਠ ਗਏ ਆ ਜਿਹੜੇ ਛੱਡੇ ਸੀਗੇ, ਤੇ ਦੋ ਫਿਰਦੇ ਆ, ਤਿੰਨ ਫਿਰਦੇ ਆ। ਤੇ ਇਹਨਾਂ ਨੂੰ ਤਾੜ ਦਈਏ ਪਹਿਲਾਂ ਬਈ, ਤੇ ਦਾਣੇ ਦੂਣੇ ਚੁਗ ਲੈਣਗੇ, ਚੁਗ ਚਾਗ ਲੈ ਲੈਣਗੇ। ਤੇ ਇੱਕ ਦੋ ਬੱਚੇ ਬਾਈ ਆਪਣੇ ਢਿੱਲੇ ਜਿਹੇ ਹੋਏ ਪਏ ਤੇ ਛੋਟੇ, ਤੇ ਉਹਨਾਂ ਨੂੰ ਦਿੰਨੇ ਆ ਬਈ ਪਾਵਰ ਜੈਲ ਥੋੜ੍ਹੀ ਥੋੜ੍ਹੀ, ਦੋ ਚਾਰ ਬੂੰਦਾਂ। ਆਹ ਪਾਵਰ ਜੈਲ ਹੁਣ ਨਵੀਂ ਆਉਣ ਲੱਗ ਗਈ, ਇਹ ਲਿਆਂਦੀ ਆ ਹੁਣ ਤੇ ਦਵਾਂਗੇ ਬੱਚਿਆਂ ਨੂੰ। ਆਹ ਬੱਚਿਆਂ ਨੂੰ ਦੇਣੀ ਜੀ ਦਵਾਈ ਆਪਾਂ, ਛੋਟੇ ਬੱਚਿਆਂ ਨੂੰ। ਇੱਕ ਆਹ ਬੱਚਾ ਬੈਠਾ, ਹੋਰ ਚੋਕ ਟੋਟ ਜਿਹਾ ਰਹਿ ਗਿਆ ਬਈ, ਢਿੱਲਾ ਹੋ ਗਿਆ ਥੋੜ੍ਹਾ ਜਿਹਾ, ਹੱਡੀ ਜਿਹੀ ਕੱਢੇ। ਤੇ ਆਹ ਪਾ ਲਈ ਆਪਾਂ ਦਵਾਈ ਸਿਰੰਜ ਦੇ ਵਿੱਚ, ਪਾਵਰ ਜੈਲ, ਤੇ ਥੋੜ੍ਹੀ ਇਹਨਾਂ ਨੂੰ 5-5 ml ਪਾਣੀ ਦੇ ਵਿੱਚ ਪਾ ਕੇ ਦੇ ਦਾਂਗੇ। ਲਓ ਜੀ, ਬੱਚਾ ਆਪਣਾ ਆ ਗਿਆ ਵਾਪਸ ਜੀ, ਟੌਰੀ ਟੂਸੇ ਵਾਲਾ ਆ ਗਿਆ ਜੀ। ਬੱਚੇ ਆਪਣੇ ਦੂਜੇ ਬੈਠ ਗਏ ਜੀ ਸਾਰੇ, ਤੇ ਆਪਣਾ ਕੱਲਾ ਇੱਕ ਬਸ ਫਿਰਦਾ ਘੁੱਗੀ ਰੰਗਾ ਆ ਫਿਰਦਾ। ਇਹਨੂੰ ਹੋ ਗਿਆ 3 ਤੋਂ 3.30 ਘੰਟੇ ਉੱਡਦੇ ਨੂੰ। ਤੇ ਕਾਲਾ ਚੀਨਾ ਵੀ 3 ਘੰਟੇ ਉੱਡ ਗਿਆ, ਤੇ ਦੂਜੇ ਪਹਿਲਾਂ ਬਹਿ ਗਏ ਸੀਗੇ। ਆ ਜਾਂਦਾ। ਬਹਾ ਲਾ, ਮੈਂ ਤਾਂ ਕੁਛ ਨਹੀਂ ਆਂਹਦਾ ਇਹਨੂੰ। ਇੱਧਰ ਨੂੰ ਹੋਇਆ ਜਨੇ। ਆ ਬੱਚਾ ਆ ਗਿਆ ਜੀ ਇਹਨਾਂ ਦਾ, ਮੁੰਡਿਆਂ ਦਾ, ਪਿੰਡ ਚੋਂ। ਆ ਸਟੂਸਾ। ਉਹ ਸਾਹਮਣੇ ਘਰ ਆ ਇਹਨਾਂ ਦੇ, ਉਹ ਉੱਥੋਂ ਆ ਗਿਆ।
ਲੈ, ਮਿੰਟ 'ਚ ਦੀ ਆ ਗਿਆ।
ਧੰਨਵਾਦ ਬਾਈ।
ਇੱਥੋਂ ਸੱਟ ਲਾ ਸਿੱਧ ਕੋਈ, ਉਹ ਬਾਰੀ ਖੋਲ੍ਹ ਲਾ।
ਬਾਰੀ ਤਾਂ ਖੋਲ੍ਹ ਲਾ ਪਹਿਲਾਂ।
ਖੜ ਜਾ।
ਖੁੱਡੇ 'ਚ ਨਹੀਂ ਵੜਨਾ।
ਉੱਤੋਂ ਲਾਹ ਲਾ, ਖੋਲ੍ਹ ਲੈ ਇਹਨੂੰ। ਥੱਲੇ ਥੱਲੇ ਬਹਿ ਕੇ ਖੋਲ੍ਹੀਂ।
ਫੜ ਲਾ, ਫੜ ਲਾ ਓਏ।
ਬਸ ਰਹਿਣ ਦੇ।
ਬੰਦੇ ਨੇ ਮੋੜਿਆ ਏ। ਕੌਣ ਬਾਈ?
ਉਹ ਚ ਫਸਾ ਦੀਂ ਮਾੜੀ ਯਾਰ ਛਤਰੀ, ਆ ਬੱਚਾ ਬੈਠਾ ਹੀ ਜਾਂਦਾ ਮੇਰਾ ਵੀ। ਇਹਨੂੰ ਤੇ ਛੱਡ ਦੇ। ਤੂੰ ਫੜ ਹੱਥ ਚ ਆਪਦੇ ਚ।
ਆਪਣਾ ਇਹੀ ਬਣੂਗਾ, ਮੈਨੂੰ ਫਿਕਰ ਲੱਗਾ ਬੱਚਿਆਂ ਦਾ ਭੈਣ।
ਇੱਧਰ ਨੂੰ ਹੋ ਜੀ ਸਾਹਮਣੇ। ਇਹਦੇ ਚ ਫਸਾ ਦੇ, ਇਹਦੇ ਚ, ਇਹਦੇ ਚ, ਇਹਦੇ ਚ।
ਪੋਲ ਕੋਲੇ ਤਗੜੇ ਆ ਬਈ ਤੇਰੇ।
ਲੈ ਦਿਖਾਈਂ, ਖੋਲ੍ਹੀਂ। ਲਓ ਜੀ, ਆ ਬੱਚਾ ਆ ਗਿਆ ਸੀ ਬਾਈ ਚੰਨੇ ਦਾ।
ਓਏ ਅਮਨੇ।
ਤੇ ਫੜ ਕੇ ਦਿੱਤਾ ਇਹਨੂੰ, ਤਾਂ ਇੱਥੇ ਟਾਂਗੀ ਤੇ ਬਹਿ ਗਿਆ।
ਆ ਦੇਖੀਂ ਯਾਰ। ਇਹ ਪੱਕੇ ਜੁਗਾੜ ਕਰੇ।
ਬਾਈ ਚੰਨਾ ਗਰੁੱਪ।
ਧੰਨਵਾਦ, ਧੰਨਵਾਦ ਨਹੀਂ ਕੀਤਾ ਪਰ।
ਆਪਦੇ ਬੰਦੇ ਦਾ ਧੰਨਵਾਦ ਕਾਹਦਾ ਕਰਨਾ?
ਚੱਲ ਕੋਈ ਨਹੀਂ।
ਤੁਸੀਂ ਤਾਂ ਬਹੁਤ ਟਾਈਮ ਇਕੱਠੇ ਰਹੇ ਆ।
Okay, okay.
ਕਾਹਦਾ ਧੰਨਵਾਦ।
ਕੋਈ ਇੱਕ ਉਹਨੇ।
ਲਓ ਜੀ, ਆਹ ਬੱਚਾ ਗਿਆ ਵਾ ਸੀਗਾ ਤੇ ਆ ਗਿਆ ਵਾਪਸ ਇਹ। ਤੇ ਇਹਨੂੰ ਛੱਡ ਦਈਏ ਖੁੱਡੇ ਦੇ ਵਿੱਚ। ਤੇ ਇੱਧਰ ਬਾਈ ਬੈਠਾ ਇੱਕ ਕਬੂਤਰ ਉੱਤੇ, ਤੇ ਦੂਜੇ ਬੱਚੇ ਆਪਾਂ ਤਾੜਤੇ ਆ ਛਤਰੀ ਤੇ, ਦੂਜੇ ਬੱਚੇ ਆਪਾਂ ਖੁੱਡੇ 'ਚ ਤਾੜਤੇ ਆ। ਤੇ ਇਹਨਾਂ 'ਚ ਬਈ ਇੱਕ ਬੱਚਾ ਉੱਡ ਗਿਆ ਦੁਬਾਰੇ, ਰੱਤਾ ਪੂਛ ਡੰਡੇ ਵਾਲਾ ਆ ਫਿਰਦਾ। ਪਹਿਲਾਂ 2 ਘੰਟੇ ਉੱਡ ਗਿਆ ਸੀ, ਹੁਣ ਫੇਰ ਹੋ ਗਏ ਘੰਟਾ ਉੱਡੀ ਜਾਂਦੇ ਨੂੰ, ਤੇ ਜਾਣੀ ਬਹਿ ਕੇ ਉੱਡ ਗਿਆ ਦੁਬਾਰੇ ਇਹ। ਤੇ ਦੂਜੇ ਆਪਾਂ ਕਾਲਾ ਚੀਨਾ ਤੇ ਦੂਜਾ ਘੁੱਗੀ ਰੰਗਾ, ਉਹ ਬੱਚੇ ਆਪਾਂ ਤਾੜਤੇ ਆ। ਤੇ ਇੱਕ ਇਹਦੇ ਉੱਤੇ ਹੀ ਬੈਠਾ। ਬੈਠ ਗਏ ਜੀ ਬੱਚੇ ਆਪਣੇ, ਰੱਤਾ ਵੀ ਬੈਠ ਗਿਆ, ਇਹਨਾਂ ਨੂੰ ਤਾੜਦੇ ਆ ਹੁਣ ਖੁੱਡੇ ਦੇ ਵਿੱਚ, ਲਾਹ ਲੈਂਦੇ ਆ ਥੱਲੇ। ਲਓ ਜੀ, ਪਾ ਤੇ ਜੀ ਆਪਾਂ ਬੱਚੇ ਹੁਣ ਜਾਲਾਂ ਦੇ ਵਿੱਚ। ਸ਼ਾਮ ਦਾ ਟਾਈਮ ਹੋ ਗਿਆ ਤੇ ਆਹ ਬੱਚਾ ਵੀ ਵਾਹਵਾ ਹੋ ਗਿਆ ਹੁਣ ਚਿੱਟਾ, ਤੇ ਇੱਕ ਰੱਤਾ, ਇੱਕ ਲਾਲ ਚੀਨਾ ਤੇ ਇੱਕ ਕਾਲਾ ਚੀਨਾ ਜਿਹਾ। ਤੇ ਇਹਨੂੰ ਆਪਾਂ ਜਾਲ ਦੇ ਵਿੱਚ ਪਾਤਾ, ਤੇ ਜਾਲ ਵਿੱਚ ਪਾ ਕੇ ਤੇ ਹੁਣ ਚੱਲਦੇ ਆਪਾਂ ਖੇਤ ਨੂੰ। ਤੇ ਖੇਤ ਬਾਈ ਕਰਨਗੇ ਆਪਣੇ ਅੱਜ ਸਪਰੇਅ। ਚੱਲੇ ਆ ਬੇਬੇ ਖੇਤ, ਚੱਕ ਲਈ ਸਪਰੇਅ ਨਾਲ ਤੇ ਚੱਲ ਕੇ ਕਰਵਾਉਨੇ ਆ ਸਪਰੇਅ ਆਪਾਂ ਝੋਨੇ ਦੇ ਉੱਤੇ।
ਲਓ ਪਹੁੰਚ ਗਏ ਆ, ਮੁੜ ਗਏ ਆਪਣੇ ਖੇਤ ਵਾਲੀ ਪਹੀ। ਉਹ ਸਾਹਮਣੇ ਮੋਟਰ ਆਪਣੀ। ਲਓ ਜੀ, ਪਹੁੰਚ ਚੁੱਕੇ ਆ ਖੇਤ। ਤੇ ਹਜੇ ਤੱਕ, ਹਜੇ ਤੱਕ, ਹਜੇ ਤੱਕ ਤਾਂ ਨਹੀਂ ਪਹੁੰਚੇ ਬਾਬਿਓ ਸਪਰੇਅ ਵਾਲੇ ਬੰਦੇ ਆਪਣੇ। ਤੇ ਆ ਜਾਣਗੇ, ਕਹਿੰਦੇ ਸੀ 10 ਮਿੰਟਾਂ ਤੱਕ ਆ ਰਹੇ ਆ। ਤੇ ਇੱਧਰ ਆਪਣਾ ਝੋਨਾ ਸਾਰਾ ਕੋਲੋਂ ਦਿਖਾ ਦਿੰਨੇ ਆ। ਆਪਣੀ ਮੋਟਰ ਆ ਗਈ, ਆਪਣਾ ਤੂੜੀ ਵਾਲਾ ਕੋਠਾ। ਤੇ ਝੋਨੇ ਦੀ ਮੁੰਜਰ ਐ ਮੁੜ ਗਈ ਆ ਤੇ ਨਾਲ ਪੈ ਗਈ ਆ ਹਲਦੀ ਬਾਬਿਓ। ਲਓ, ਹਲਦੀ ਬਹੁਤ ਐ ਐਤਕੀਂ ਝੋਨੇ 'ਚ, ਪਤਾ ਨਹੀਂ ਤਾਂ ਐਤਕੀਂ ਮੀਂਹਾਂ ਦਾ ਕਰਕੇ ਆ। ਨਾਲ ਨਾਲ ਤਾਂ ਬਾਹਲੀ ਆ। ਦੇਖੋ ਖੱਟਾ ਖੱਟਾ। ਉਹ ਆ ਗਏ ਜੀ ਬੰਦੇ ਸਪਰੇਅ ਵਾਲੇ ਆਪਣੇ। ਇੱਕ ਬੰਦਾ ਆ ਫਿਰਦਾ। ਹਾਂ ਬਈ, ਕਿਵੇਂ ਆ? ਵਿਹਲਾ ਤਾਂ ਸਪਰੇਅ ਕਰਾ ਦੇ।
ਕਰੋ, ਚਲੋ।
ਚੱਲ ਆ ਜਾ।
ਚਲੋ, ਢੋਲੀਆਂ ਲਿਆਓ।
ਢੋਲੀ ਉਹ ਪਈ ਆ।
ਇਹਦਾ ਇੱਕ ਹੀ ਆ।
ਹੈਂ?
ਇਹਦਾ ਇੱਕ ਹੀ ਆ।
ਇੱਕ ਵੀ ਕਿੱਥੇ ਆ? ਲਓ ਜੀ, ਲੱਗ ਗਿਆ ਬਾਈ, ਸਪਰੇਅ ਵਾਲੇ ਕਰੀ ਜਾਂਦੇ ਇੱਧਰ, ਤਿੰਨ ਜਣੇ ਆ। ਇੱਧਰ ਤਿੰਨ ਢੋਲੀਆਂ ਕਿਨਾਂ ਪਾ ਤੀਆਂ ਤੇ ਇੱਧਰ ਪਾਈ ਜਾਂਦੇ ਆ। ਤੇ ਇੱਧਰ ਭਰਤਾ ਪਾਣੀ ਵਾਲਾ ਖਾਲ ਆਪਾਂ। ਲਓ ਜੀ, ਖੇਤੋਂ ਆ ਗਏ ਆ ਵਾਪਸ ਘਰੇ। ਤੇ ਬੱਚਿਆਂ ਨੂੰ ਕੇਰਾਂ ਭਾਈ ਛਤਰੀ ਤੇ ਬਹਾ ਦਈਏ ਆਪਾਂ, ਤੇ ਬੈਠੇ ਰਹਿਣਗੇ ਅੱਧਾ ਘੰਟਾ। ਲਓ ਜੀ, ਜਾਂਦੇ ਆ ਛਤਰੀਆਂ ਤੇ। ਆਹ ਬੱਚਾ ਤਾਂ ਹੁਣ ਭਾਈ ਉੱਡਣ ਵਾਲਾ ਹੀ ਆ, ਤਿਆਰ ਹੀ ਆ। ਆਹ ਬੱਚਾ ਬਈ ਕੱਦ ਬਹੁਤ ਕਰੂਗਾ, ਹਜੇ ਨਿੱਕਾ ਜਿਹਾ ਹੀ ਆ, ਪੂਰਾ ਹੁੰਦੜ ਰਤਾ, ਪੋਟਾ ਬਹੁਤ ਵੱਡਾ ਇਹਦਾ। ਆਹ ਨਿੱਕਾ, ਆਹ ਨਿੱਕੇ ਕੱਦ ਦਾ।
ਲਓ ਜੀ, 10 ਮਿੰਟ ਇਹਨਾਂ ਦੀ ਕਰਾਉਣੇ ਆ ਟ੍ਰੇਨਿੰਗ। ਆ ਜਾ। ਦੂਰੋਂ ਲਿਜਾ ਲਿਜਾ ਕੇ ਛੱਡਾਂਗੇ ਇਹਨਾਂ ਨੂੰ। ਦਾਣੇ ਇਹਨਾਂ ਦੇ ਪੋਟਿਆਂ ਦੇ ਵਿੱਚ ਭਰੇ ਵੇ, ਲਾਲ ਚੀਨਾ। ਆ ਜਾ ਤੂੰ ਵੀ ਹੁਣ। ਆ ਝਾੜ ਕੇ ਬਾਈ ਜਮਾਂ ਚਿੱਟਾ ਹੋ ਜਾਣਾ ਬੱਚਾ, ਚਿਤਲਾ ਜਿਹਾ। ਤੇ ਇਹਨਾਂ ਦੇ ਟੋਚੀ ਰਹਿ ਜਾਣੇ ਆ। ਤੇ ਆਹ ਇਦੂੰ ਵੀ ਗੂੜ੍ਹਾ ਹੋਊਗਾ ਰੱਤਾ ਜਿਹੜਾ। ਤੇ ਇਹਨੇ ਝਾੜ ਕੇ ਜਮਾਂ ਸਾਫ਼ ਹੋ ਜਾਣਾ, ਚਿੱਟਾ ਬਣੂਗਾ ਇਹ। ਇਹਦੀ ਅੱਖ ਦੇਖੋ, ਮੂਹਰੋਂ ਕਲਫ ਨੋਕਾ, ਇੱਧਰਲੀ ਅੱਖ ਕਾਲੀ ਆ, ਇੱਧਰਲੀ ਚ ਟੀਰ ਪੈਂਦਾ ਤੇ ਪੂਛ ਇਹਦੀ ਕਾਲੀ ਆ ਜਮਾਂਦਰੂ। ਲੈ ਹੁਣ ਸਿੱਧਾ ਜਾਈਂ ਛਤਰੀ ਤੇ, ਦੂਰੋਂ ਕਰਕੇ ਛੱਡਦਾ ਤੈਨੂੰ। ਚੱਲ ਝਾਕ ਛਤਰੀ ਵੱਲ। ਲਓ, ਗਿਆ ਜੀ। ਇੱਕ ਵਾਰੀ ਹੋਰ ਛੱਡਦੇ ਆ। ਆ ਜਾ, ਆ ਜਾ। ਕੱਲ੍ਹ ਊਂ ਤਾਂ ਉੱਡ ਕੇ ਬਾਈ ਇਹ ਵੱਡੀ ਛਤਰੀ ਲੱਗੀ ਵੀ ਸੀ, ਉਹ ਤੇ ਜਾ ਵੜਿਆ ਸੀਗਾ। ਚੱਲ ਪੁੱਤ, ਸਿੱਧਾ ਜਾਈਂ ਛਤਰੀ ਤੇ ਹੁਣ, ਚੱਲ ਚੱਲ। ਜਾਂਦਾ। ਦੂਜੇ ਬੱਚੇ ਨਹੀਂ ਏਡੇ ਦੂਰੋਂ ਉੱਡਣੇ, ਉਹ ਛੋਟੇ ਆ। ਲਓ ਜੀ, ਹੁਣ ਕਰ ਦਈਏ ਫਿਰ ਖੁੱਡਿਆਂ ਦੇ ਵਿੱਚ ਬੱਚਿਆਂ ਨੂੰ। ਤੇ ਦਿਨ ਛਿਪ ਗਿਆ ਪੂਰਾ, ਸੂਰਜ ਛਿਪ ਚੁੱਕਿਆ। ਤੇ ਕਿਵੇਂ ਲੱਗੀ ਬਾਈ ਅੱਜ ਦੀ ਵੀਡੀਓ ਆਪਣੀ, ਤੇ ਕਮੈਂਟ ਕਰਕੇ ਦੱਸਿਆ ਕਰੋ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਧੰਨਵਾਦ ਜੀ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।